ਅੱਜ ਆਪਾਂ ਖੜੇ ਹਾਂ ਆਰ ਕੇ ਐਸ ਆਈ ਪੀ ਐਸ ਇੰਟਰਨੈਸ਼ਨਲ ਜਿਹੜਾ ਸਕੂਲ ਜਨੇਰ ਹੈਗਾ। ਪਿਛਲੇ ਸਾਲ ਵੀ ਜਿਹੜਾ ਹੈਗਾ ਇਹਨਾਂ ਨੇ ਆਪਣੇ ਰਿਜ਼ਲਟ ਦੇ ਵਿੱਚ 101% ਜਿਹੜਾ ਮੱਲਾਂ ਮਾਰੀਆਂ ਸੀ। ਇਸ ਸਾਲ ਵੀ ਜਿਹੜਾ 10th ਔਰ 12th ਦਾ ਜਿਹੜਾ ਰਿਜ਼ਲਟ ਹੈਗਾ, ਬੱਚਿਆਂ ਨੇ 100% ਜਿਹੜਾ ਰਿਜ਼ਲਟ ਪ੍ਰਾਪਤ ਕੀਤਾ ਹੈਗਾ। ਆਪਾਂ ਗੱਲਬਾਤ ਵੀ ਕਰਾਂਗੇ ਕਿ ਬੱਚਿਆਂ ਨੇ ਇਹ ਕਿਸ ਤਰ੍ਹਾਂ ਜਿਹੜਾ ਅਚੀਵਮੈਂਟ ਕੀਤੀ ਹੈ ਜਿਹੜਾ ਇਹ ਮਾਰਕਸ ਲੈਣ ਦੇ ਵਿੱਚ। ਸਾਰੀ ਗੱਲਬਾਤ ਆਪਾਂ ਕਰਾਂਗੇ ਬੱਚਿਆਂ ਨਾਲ। ਔਰ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਜਿਹੜਾ ਸਾਰਾ ਸਟਾਫ ਔਰ ਟੀਚਰ ਔਰ ਸਟੂਡੈਂਟ ਜਿਹੜੇ ਖੜੇ ਨੇ ਹੈਗੇ ਇੱਥੇ, ਇਹਨਾਂ ਨੇ ਲੱਡੂ ਵੰਡ ਕੇ ਜਿਹੜਾ ਖੁਸ਼ੀ ਦਾ ਇਜ਼ਹਾਰ ਕੀਤਾ ਹੈਗਾ। ਆਪਾਂ ਗੱਲਬਾਤ ਵੀ ਕਰਾਂਗੇ ਬੱਚਿਆਂ ਦੇ ਨਾਲ ਕਿ ਰਿਜ਼ਲਟ ਹੈਗਾ। ਸਿਮਰਨ ਕੌਰ ਜਿਹੜੀ ਹੈਗੀ 12th ਦੀ 97% ਜਿਹੜੇ ਮਾਰਕਸ ਜਿਹੜੇ ਲਏ ਨੇ। ਆਪਾਂ ਗੱਲਬਾਤ ਕਰਾਂਗੇ ਬੱਚੇ ਨਾਲ। ਸਿਮਰਨ, ਪਹਿਲਾਂ ਤਾਂ ਕੰਗ੍ਰੈਚੁਲੇਸ਼ਨ, ਤੁਹਾਨੂੰ ਮੁਬਾਰਕ।
Thank you so much, sir.
ਹਾਂ, ਕਿੱਦਾਂ ਔਰ ਜਿਹੜਾ ਅਚੀਵਮੈਂਟ ਹੋਈ ਹੈ, 97% ਜਿਹੜੇ ਮਾਰਕਸ ਲਏ ਨੇ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗ ਰਿਹਾ। ਸੋਚਿਆ ਨਹੀਂ ਸੀ ਕਦੇ ਕਿ ਇੰਨੇ ਮਾਰਕਸ ਵੀ ਆ ਜਾਣਗੇ, ਪਰ ਆ ਗਏ।
ਹੂੰ ਹੂੰ
ਸਾਰਿਆਂ ਦੀ ਮਿਹਨਤ ਸੀ, ਮੈਨੇਜਮੈਂਟ ਦੀ ਸੀ, ਟੀਚਰਸ ਨੇ ਬਹੁਤ ਮਿਹਨਤ ਕੀਤੀ ਸੀ, ਸਾਡੀ ਆਪਦੀ ਵੀ ਬਹੁਤ ਮਿਹਨਤ ਲੱਗੀ ਸੀ। ਬਹੁਤ ਖੁਸ਼ ਹਾਂ।
ਹੂੰ ਕਿੰਨਾ ਕੁ ਟਫ ਰਿਹਾ ਜਿਹੜਾ ਇਹ ਐਕਸਪੀਰੀਅੰਸ ਜਿਹੜਾ ਹੈ?
ਮੈਨੂੰ ਤਾਂ ਲੱਗਾ ਸੀ ਕਾਫੀ ਟਫ ਆ, ਪਰ ਜਿਹੜੀ ਮਿਹਨਤ ਕੀਤੀ ਸੀ ਰਾਸ ਆ ਗਈ, ਆ ਗਏ ਮਾਰਕਸ।
ਹੂੰ
ਹਾਂਜੀ।
ਕਿ ਕਿਵੇਂ ਮੰਨਦੇ ਹੋ ਕਿ ਇਹ ਜਿਹੜਾ ਇੱਥੋਂ ਤੱਕ ਪਹੁੰਚਣ ਦੇ ਲਈ ਤੁਹਾਨੂੰ ਜਿਹੜਾ ਤੁਹਾਡੇ ਟੀਚਰਸ ਨੇ ਜਿਹੜਾ ਜਾਂ ਤੁਹਾਡੇ ਪੇਰੈਂਟਸ ਦਾ, ਕਿਸ ਦਾ ਜ਼ਿਆਦਾ ਸਾਥ ਰਿਹਾ ਤੁਹਾਡਾ?
ਸਾਰਿਆਂ ਦਾ ਇਕੁਅਲ ਸੀਗਾ। ਟੀਚਰਸ ਨੂੰ ਜਿਹੜਾ ਮਰਜ਼ੀ ਡਾਊਟ ਪੁੱਛ ਲਓ, ਜਿੰਨੀ ਮਰਜ਼ੀ ਵਾਰ ਪੁੱਛ ਲਓ, ਉਹਨਾਂ ਨੇ ਕਦੀ ਮਨਾ ਨਹੀਂ ਸੀ ਕੀਤਾ, ਹਮੇਸ਼ਾ ਹੈਲਪ ਕੀਤੀ ਆ।
ਹੂੰ
ਜਦੋਂ ਕੋਈ ਵੀ ਕੁਛ ਵੀ ਪੁੱਛਣਾ ਹੁੰਦਾ, ਉਹਨਾਂ ਨੇ ਹਮੇਸ਼ਾ ਸਾਨੂੰ ਮੋਟੀਵੇਟ ਕੀਤਾ, ਆਓ ਜੇ ਕੋਈ ਡਾਊਟ ਆ ਪੁੱਛੋ।
ਹੂੰ
ਘਰਦਿਆਂ ਨੇ ਵੀ ਕਦੇ ਜਦੋਂ ਅਸੀਂ ਕਿਹਾ ਕਿ ਕਿਤੇ ਕੋਚਿੰਗ ਲੱਗਣਾ, ਉਹਨਾਂ ਨੇ ਕਦੇ ਮਨਾ ਨਹੀਂ ਕੀਤਾ ਇੱਦਾਂ। ਸਾਰਿਆਂ ਵੱਲੋਂ ਪੂਰਾ ਸਪੋਰਟ ਸੀ ਫੁੱਲ।
ਹੂੰ ਅੱਗੇ ਕੀ ਬਣਨਾ ਚਾਹੁੰਦੇ ਹੋ?
ਹਾਂਜੀ।
ਅੱਗੇ ਕੀ ਸੋਚਿਆ?
ਮੈਂ ਐਕਚੁਅਲੀ ਲਾਅ ਕਰਨਾ ਚਾਹੁੰਦੀ। ਮੇਰੇ ਘਰਦਿਆਂ ਦੀ ਡਰੀਮ ਆ ਕਿ ਮੈਂ ਲਾਇਰ ਬਣਾ।
ਹੂੰ
ਸਾਡੀ ਫੈਮਿਲੀ 'ਚ ਹੈ ਨਹੀਂ ਕੋਈ, ਅਤੇ ਉਹ ਚਾਹੁੰਦੇ ਤਾਂ ਮੈਂ ਲਾਅ ਕਰੂੰ, BA LLB ਕੋਰਸ ਸ਼ੁਰੂ ਕਰੂੰ।
ਹੂੰ ਓਕੇ।
ਹਾਂਜੀ।
ਜਦੋਂ ਘਰਦਿਆਂ ਨੂੰ ਪਤਾ ਲੱਗਾ ਕਿ 97% ਜਿਹੜੇ ਸਿਮਰਨ ਨੇ ਮਾਰਕਸ ਪ੍ਰਾਪਤ ਕੀਤੇ ਆ, ਕਿੰਨੀ ਕੁ ਖੁਸ਼ੀ ਹੋਈ ਉਦੋਂ? ਕਿਸ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦੇ ਵਿੱਚ?
ਉਹਨਾਂ ਨੂੰ ਮੇਰੇ ਨਾਲੋਂ ਵੀ ਜ਼ਿਆਦਾ ਖੁਸ਼ੀ ਹੋਈ, ਬਹੁਤ ਖੁਸ਼ ਸੀ।
ਜ਼ਿਆਦਾ ਖੁਸ਼ੀ।
ਸਾਰਿਆਂ ਨੂੰ ਫੋਨ ਕਰ ਕਰ ਦੱਸਤਾ ਸਾਡੀ ਕੁੜੀ ਦੇ ਇੰਨੇ ਮਾਰਕਸ ਆਏ ਆ, ਅਤੇ ਬਹੁਤ ਉਹਨਾਂ ਨੇ ਸਾਰਿਆਂ ਨੇ ਸੈਲੀਬ੍ਰੇਟ ਕੀਤਾ ਕੱਲ੍ਹ ਪੂਰਾ।
ਹੂੰ ਹੂੰ ਬਲੀਵ ਹੋ ਰਿਹਾ ਸੀ ਕਿ ਇੰਨੇ ਆ ਗਏ ਬੰਦੇ?
ਨਹੀਂ।
ਨਹੀਂ, ਸੋਚ ਤੋਂ ਪਰੇ ਸੀ।
ਨਹੀਂ, ਬਹੁਤ ਜਮ੍ਹਾਂ ਹੀ ਪਰੇ ਸੀ।
ਓਕੇ ਓਕੇ ਸੋ ਜਿਸ ਤਰ੍ਹਾਂ ਸਿਮਰਨ ਨੇ ਦੱਸਿਆ ਕਿ ਬਹੁਤ ਔਖਾ ਸੀ, ਸਾਰੇ ਜਿਹੜੇ ਟੀਚਰਸ ਦਾ ਬੜਾ ਸਹਿਯੋਗ ਰਿਹਾ ਹੈਗਾ, ਨਿੱਕੀ ਨਿੱਕੀ ਗੱਲ ਨੂੰ ਜੇ ਕਿਤੇ ਡਾਊਟ ਲੱਗਣਾ ਤਾਂ ਦੁਬਾਰਾ ਬਾਰ-ਬਾਰ ਪੁੱਛਣਾ ਉਹਨਾਂ ਨੂੰ, ਇਸ ਕਰਕੇ ਹੀ ਅੱਜ ਇਹ ਜਿਹੜਾ ਮੁਕਾਮ ਹਾਸਲ ਕੀਤਾ।
ਹਾਂਜੀ।
ਸਿਮਰਨ ਨੇ ਦੱਸਿਆ ਕਿ ਇਸ ਦੇ ਨਾਲ ਹੀ ਜਿਹੜਾ 10th ਤੋਂ ਵਿਪਨ ਨੇ ਵੀ ਜਿਹੜਾ 10th ਦੇ ਵਿੱਚੋਂ ਜਿਹੜਾ ਹੈਗਾ 96 ਜਿਹੜੇ ਮਾਰਕਸ ਪ੍ਰਾਪਤ ਕੀਤੇ ਆ। ਵਿਪਨ, ਕੰਗ੍ਰੈਚੁਲੇਸ਼ਨ, ਮੁਬਾਰਕ ਪਹਿਲਾਂ ਤੁਹਾਨੂੰ।
Thank you sir.
ਹਾਂ, ਕਿਵੇਂ ਲੱਗਾ, ਕਿੱਦਾਂ ਦਾ ਰਿਜ਼ਲਟ ਰਿਹਾ ਤੁਹਾਡਾ ਜਿਹੜਾ 96 ਜਿਹੜੇ ਪ੍ਰਾਪਤ ਕੀਤੇ ਆ? ਕਿੰਨਾ ਕੁ ਔਖਾ ਸੀ ਕੰਮ ਜਿਹੜਾ ਪੇਪਰ?
ਪੇਪਰ ਸਰ ਇੱਕ ਮਤਲਬ ਸਹੀ ਲੈਵਲ ਦੇ ਆਏ ਸੀਗੇ, ਕੋਈ ਬਾਹਲੇ ਔਖੇ ਵੀ ਨਹੀਂ ਆਏ ਸੀ, ਬਾਹਲੇ ਸੌਖੇ ਵੀ ਨਹੀਂ ਸੀ ਅਤੇ ਮਿਹਨਤ ਵੀ ਬਹੁਤ ਕੀਤੀ ਹੈ ਸਰ।
ਹੂੰ ਹੂੰ
ਸਕੂਲ ਦਾ ਸਟਾਫ ਨੇ ਵੀ ਸਰ ਬਹੁਤ ਹੈਲਪ ਕੀਤੀ ਹੈ ਇਸ ਵਿੱਚ, ਘਰਦਿਆਂ ਦਾ ਵੀ ਬਹੁਤ ਰੋਲ ਰਿਹਾ ਮਤਲਬ ਸਪੋਰਟ ਕਰਨਾ।
ਹੂੰ ਹੂੰ ਹੂੰ
ਅਤੇ ਇਹ ਸਕੂਲ ਸਰ ਮਤਲਬ ਜਦੋਂ ਵੀ ਸਰ ਕੋਈ ਵੀ ਡਾਊਟ ਹੋਵੇ, ਸਕੂਲ ਡਾਊਟ ਵੀ ਸੋਲਵ ਕਰ ਦਿੰਦਾ ਸੀਗਾ। ਹੋਰ ਬਾਕੀ ਸਰ ਆਪਦੀ ਮਿਹਨਤ ਕਰਦੀ ਅਸੀਂ ਮਤਲਬ ਕੰਸਿਸਟੈਂਸੀ।
ਟੀਚਰਸ ਦਾ ਕਿੰਨਾ ਸਹਿਯੋਗ ਰਿਹਾ? ਕਿਵੇਂ ਤੁਸੀਂ ਵਾਰ-ਵਾਰ ਜਿਹੜਾ ਜਾਂ ਕੋਈ ਸਮਝ ਨਾ ਲੱਗਦੀ ਹੋਵੇ ਤਾਂ ਦੁਬਾਰਾ ਵਾਰ-ਵਾਰ ਉਹਨਾਂ ਨੂੰ ਪੁੱਛਦੇ ਸੀ ਜਾਂ ਕਿੱਦਾਂ ਲੱਗਦਾ ਸੀ, ਜਾਂ ਟਿਊਸ਼ਨ ਵੀ ਤੁਸੀਂ ਰੱਖੀ, ਕਿੱਦਾਂ ਕੀ?
ਟਿਊਸ਼ਨ ਸਰ ਨਹੀਂ ਅਸੀਂ ਰੱਖੀ ਸੀ।
ਓਕੇ।
ਅਸੀਂ ਸਕੂਲ ਦੇ ਭਰੋਸੇ ਸੀਗੇ ਅਤੇ ਸਕੂਲ ਨੇ ਸੱਚੀ ਬਹੁਤ ਮਦਦ ਕੀਤੀ ਸੀ। ਹਰ ਨਿੱਕੀ ਤੋਂ ਨਿੱਕੀ ਚੀਜ਼ ਦਾ ਵੀ ਸਰ ਧਿਆਨ ਰੱਖਿਆ ਸਕੂਲ ਨੇ। ਹਰ ਕੋਈ ਵੀ ਸਰ ਜੇ ਕੋਈ ਡਾਊਟ ਹੋਵੇ ਤਾਂ ਸਰ ਨਾਲ ਦੀਆਂ ਕਲੀਅਰ ਕਰਨ ਦੀ ਸਰ ਹੈਲਪ ਕੀਤੀ ਅਤੇ ਸਰ ਰਿਜ਼ਲਟ।
ਕਿੰਨੀ ਕਿੰਨੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਕਿ ਮੇਰੇ ਜਿਹੜੇ ਮਾਰਕਸ 96 ਆਏ ਨੇ, ਘਰ ਦੇ ਵਿੱਚ ਪਤਾ ਲੱਗਿਆ, ਇੱਕਦਮ ਰਿਜ਼ਲਟ ਆਇਆ ਹੈਗਾ, ਹਨਾ, ਕਿੱਦਾਂ ਲੱਗਾ ਫਿਰ?
ਸਰ ਬਹੁਤ ਬਹੁਤ ਖੁਸ਼ੀ ਹੋਈ ਸੀ ਅਤੇ ਘਰਦਿਆਂ ਨੂੰ ਤਾਂ ਮੇਰੇ ਤੋਂ ਹੀ ਕਿਤੇ ਖੁਸ਼ੀ ਹੋਈ ਸੀ ਜ਼ਿਆਦਾ ਅਤੇ ਸਾਰੇ ਘਰ 'ਚ ਮਤਲਬ ਉਹ ਚਹਿਲ ਪਹਿਲ ਦਾ ਮਾਹੌਲ ਜਿਹਾ ਹੋ ਗਿਆ ਅਤੇ ਰੌਣਕ ਹੀ ਲੱਗ ਗਈ ਸੀ। ਅਤੇ ਉਸ ਦਿਨ ਫਿਰ ਉਹ ਸਾਡੇ ਰਿਸ਼ਤੇਦਾਰ ਵੀ ਆਏ ਸੀ, ਫਿਰ ਉਹਨਾਂ ਨਾਲ ਵੀ ਸਰ ਮਨਾਇਆ ਅਤੇ ਨਹੀਂ।
ਟੀਚਰਸ ਨੇ ਵੀ ਮੁਬਾਰਕਾਂ ਦਿੱਤੀਆਂ, ਸਾਰੇ ਜਿਹੜਾ ਸਟਾਫ ਦੇ ਵਿੱਚ ਖੁਸ਼ੀ ਜਿਹੜੀ ਜ਼ਾਹਰ ਕੀਤੀ ਜਾ ਰਹੀ ਆ। ਔਰ ਸਭ ਤੋਂ ਵੱਡੀ ਅਚੀਵਮੈਂਟ ਜਿਹੜੀ ਬੱਚਿਆਂ ਨੇ ਪ੍ਰਾਪਤ ਕੀਤੀ ਆ, 101% ਜਿਹੜਾ ਰਿਜ਼ਲਟ RKS IPS international school ਦਾ ਰਿਹਾ ਹੈਗਾ। ਸਾਡੇ ਨਾਲ ਪ੍ਰਿੰਸੀਪਲ ਸਰ ਸ਼ਸ਼ੀ ਕੁਮਾਰ ਜੀ ਵੀ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਵੱਡਾ ਜਿਹੜਾ ਸਹਿਯੋਗ ਇਹਨਾਂ ਦਾ ਰਹਿੰਦਾ, ਕਿਉਂਕਿ ਸਾਰੇ ਸਕੂਲ ਨੂੰ ਮੈਨੇਜਮੈਂਟ ਕਰਨਾ, ਸਭ ਕੁਝ ਦੇਖਣਾ, ਉਹ ਇਹਨਾਂ ਦੇ ਹੱਥ ਹੀ ਹੈ। ਸਰ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਹਾਂਜੀ, thank you. We are very proud to see such a type of wonderful result. It is because of the complete effort of teachers and students. Their tireless effort gives a wonderful result. And we are very happy to say that our children are breaking our own record again second time. So possibly our Simran Preet Kaur will get a second time, means <clears throat> this a district first. So hopefully within 1 or 2 days it is going to be declared. So she may get a district first, means a district topper position. And the thing is, 16 बच्चे हैं, 90% को ऊपर लिए, बहुत ਵਧੀਆ ਪ੍ਰਾਊਡ ਫੀਲ कर रहे हैं क्योंकि ऐसे रिजल्ट तो बहुत मुश्किल है CBSE board exam ਵਿੱਚ। आजकल CBSE भी नया नया सिस्टम लेके आ रहे हैं, बच्चों को कुछ टफ भी हो रहे हैं, फिर भी अपना रिजल्ट इवन 16 बच्चे हैं, 100 मार्क अलग अलग सब्जेक्ट ਵਿੱਚ लेके आए था, बहुत खुशी की बात है। And really our children's hard work paid off here and we are very happy.
लगता है सर, जैसे आपने बोला कि सिमरन डिस्ट्रिक्ट से जो डिक्लेयर होगा, आपको या श्योर है हो जाएगा?
We have full faith, 100% faith we have. So we are praying God for such a wonderful result because already last to last year our children got the same position. So definitely because of our teachers' effort, that result will be there. And this time 100% result we got it and the best percentage we got it. Every subject we got a good and best performance.
ਓਕੇ, ਪ੍ਰਿੰਸੀਪਲ ਸਰ ਨੇ ਦੱਸਿਆ ਕਿ ਜਿਹੜਾ ਬੱਚਿਆਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਰਹੇਗਾ। ਸਾਨੂੰ ਪ੍ਰਾਊਡ ਹੈ ਕਿ ਸਿਮਰਨ ਜਿਹੜੀ ਡਿਸਟ੍ਰਿਕਟ ਤੋਂ ਜਿਹੜੇ ਪਹਿਲਾ ਨਾਮ ਸਾਡਾ ਆਵੇਗਾ ਬੱਚੇ ਦਾ। ਸੋ ਸਾਡੇ ਨਾਲ ਗੁਰਜੀਤ ਕੌਰ ਮੈਮ, ਕੋਆਰਡੀਨੇਟਰ ਮੈਮ ਨੇ, ਇਹਨਾਂ ਦਾ ਬੜਾ ਵੱਡਾ ਸਹਿਯੋਗ ਰਹਿੰਦਾ। ਬੱਚੇ ਨੂੰ ਹਰ ਸਮੇਂ ਤੇ ਐਕਟੀਵਿਟੀ ਦਿੰਦੇ ਰਹਿਣਾ, ਹਰੇਕ ਗੱਲ ਤੇ ਸਮਝਾਉਂਦੇ ਰਹਿਣਾ ਕਿ ਆਪਾਂ ਬੱਚੇ ਐਸੇ ਨਹੀਂ ਕਰਨਾ, ਐਸੇ ਕਰਨਾ ਹੈ। ਸੋ ਮੈਡਮ, ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੈਗਾ।
ਸਾਰੇ ਬੱਚਿਆਂ ਦਾ ਸਾਥ ਹੈ ਸਾਡੇ ਨਾਲ। ਦੇਖੋ, ਆਸਮਾਨ ਇਹਨਾਂ ਕੋਲੇ ਸੀ, ਹਿੰਮਤ ਸੀ, ਖੰਭ ਲਾਉਣ ਦੇ ਲਈ ਸਾਡੀ ਜ਼ਰੂਰਤ ਪਈ, ਜਿਹਦੇ ਵਿੱਚ ਸਾਡੀ ਮੈਨੇਜਮੈਂਟ ਕਮੇਟੀ, ਸਾਡੇ ਪ੍ਰਿੰਸੀਪਲ ਸਰ, ਸਾਰੇ ਟੀਚਰਸ ਨੇ ਇਹਨਾਂ ਨੂੰ ਖੰਭ ਦਿੱਤੇ, ਇਹ ਉੱਪਰ ਉੱਡੇ। ਇਹਨਾਂ ਦੀਆਂ ਜਿਹੜੀਆਂ ਉਡਾਰੀਆਂ ਸੀ, ਕਹਿੰਦੇ ਇਸੇ ਤਰ੍ਹਾਂ ਹੀ ਉੱਡਦੇ ਰਹਿਣ ਅਤੇ ਹਰ ਜਿੱਥੇ ਵੀ ਇਹ ਪਹੁੰਚਣ, ਆਪਣੀ ਹਰ ਮੰਜ਼ਿਲ ਦੇ ਵਿੱਚ ਇਹ ਫਤਿਹ ਪ੍ਰਦਾਨ ਕਰਨ, ਪ੍ਰਾਪਤ ਕਰਨ।
ਕਿੰਨਾ ਕਿੰਨਾ ਮਾਣ ਮਹਿਸੂਸ ਕਰ ਰਹੇ ਹੋ? ਕਿਉਂਕਿ ਬੱਚੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਣ ਹੈ ਇਹਨਾਂ ਬੱਚਿਆਂ ਦੇ ਉੱਪਰ, ਕਿਉਂਕਿ ਇਹਨਾਂ ਨੂੰ ਸਮਝਾਉਂਦੇ ਜ਼ਰੂਰ ਰਹੀਦਾ। ਇਹ ਵੀ ਸਮਝਦਾਰ ਹੈ, ਨਹੀਂ ਹੈ ਕਿ ਇਹ ਸਮਝਦਾਰ ਨਹੀਂ ਹੈ। ਬਸ ਜ਼ਰੂਰਤ ਹੁੰਦੀ ਹੈ ਇਹਨਾਂ ਨੂੰ ਇੱਕ ਸੇਧ ਦੇਣ ਦੀ ਸਿਰਫ। ਤਾਂ ਉਹ ਸੇਧ ਦੇਣ ਦੇ ਵਿੱਚ ਸਾਰੇ ਸਟਾਫ ਨੇ ਬਹੁਤ ਸਾਥ ਦਿੱਤਾ ਤੇ ਇਹਨਾਂ ਦੇ ਨਾਲ ਚੱਲੇ। ਜਦੋਂ ਵੀ ਇਹਨਾਂ ਨੂੰ ਜ਼ਰੂਰਤ ਪਈ, ਇਹਨਾਂ ਨੂੰ ਸਟੂਡੈਂਟਸ ਵਾਂਗੂ ਨਹੀਂ, ਹਰੇਕ ਟੀਚਰ ਨੇ ਇਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਸਮਝਾਇਆ, ਪੜ੍ਹਾਇਆ, ਸਿਰਫ ਸਟੱਡੀ ਵੱਲ ਨਹੀਂ, ਇਹਨਾਂ ਦੀ ਗੇਮਸ ਦੇ ਵਿੱਚ, ਹੋਰ ਵੀ ਐਕਟੀਵਿਟੀਜ਼ ਦੇ ਵਿੱਚ, ਤਾਂ ਕਿ ਬੱਚੇ ਹਰ ਕਦਮ ਤੇ ਹਰ ਜਗ੍ਹਾ ਦੇ ਵਿੱਚ ਸਕਸੈਸ ਪ੍ਰਾਪਤ ਕਰਨ, ਕਿਉਂਕਿ ਇਕੱਲੀ ਸਟੱਡੀ ਅੱਜ ਦੇ ਟਾਈਮ ਦੇ ਵਿੱਚ ਮਾਇਨੇ ਨਹੀਂ ਰੱਖਦੀ, ਹਰ ਚੀਜ਼ ਬੱਚੇ ਕੋਲੇ ਹੋਣੀ ਚਾਹੀਦੀ ਹੈ। ਤਾਂ ਉਹਦੇ ਵਿੱਚ ਸਾਡੀ ਮੈਨੇਜਮੈਂਟ ਕਮੇਟੀ ਕਦੀ ਵੀ ਕਦੀ ਵੀ ਪਿੱਛੇ ਨਹੀਂ ਹਟੀ। ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਪ੍ਰਿੰਸੀਪਲ ਸਰ ਹੈ, ਮੈਨੇਜਮੈਂਟ ਹੈ, ਟੀਚਰ ਹੈ, ਹਮੇਸ਼ਾ ਇਹਨਾਂ ਦੇ ਸਾਥ ਰਹੇ ਹੈ। ਇਹਨਾਂ ਨੂੰ ਜਿਸ ਚੀਜ਼ ਦੀ ਲੋੜ ਹੈ, ਇਹਨਾਂ ਦੀ ਕਹੇ ਤੋਂ ਬਿਨਾਂ ਉਹ ਲੋੜ ਪੂਰੀ ਹੋਈ ਹੈ। ਹਰ ਚੀਜ਼ ਇਹਨਾਂ ਨੂੰ ਪ੍ਰੋਵਾਈਡ ਕੀਤੀ ਗਈ ਹੈ। ਇਹਦੇ ਲਈ ਮੈਂ ਮੈਨੇਜਮੈਂਟ ਅਤੇ ਬੱਚਿਆਂ ਦੀ ਮਿਹਨਤ ਨੂੰ ਅਸੀਂ ਸਿਹਰਾ ਦਿੰਦੇ ਹਾਂ ਇਸ ਜਿੱਤ ਦਾ। ਪੇਰੈਂਟਸ ਵੀ ਬਹੁਤ ਕੋਆਪਰੇਟ ਹੈ। ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ, ਪੇਰੈਂਟਸ ਉਸੇ ਟਾਈਮ ਹਾਜ਼ਰ ਹੁੰਦੇ ਆ। ਅਸੀਂ ਜੇ ਕਹੀਏ ਕਿ ਅਸੀਂ ਐਕਸਟਰਾ ਕਲਾਸਿਸ ਲਗਾਉਣੀ ਹੈ ਜਾਂ ਇਹਨਾਂ ਦੀਆਂ ਐਕਸਟਰਾ ਕਲਾਸਿਸ ਲਗਾਈ ਦੀਆਂ, ਕੋਈ ਐਕਟੀਵਿਟੀਜ਼ ਕਰੀਦੀ ਹੈ, ਪੇਰੈਂਟਸ ਹਮੇਸ਼ਾ ਸਹਿਯੋਗ ਦਿੰਦੇ। ਉਹਨਾਂ ਨੇ ਕਦੀ ਨਹੀਂ ਕਿਹਾ ਕਿ ਕਿਉਂ ਤੁਸੀਂ ਸਾਡੇ ਬੱਚਿਆਂ ਨੂੰ ਰੋਕ ਰਹੇ ਹੋ ਜਾਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ। ਹਮੇਸ਼ਾ ਉਹ ਸਾਡੇ ਨਾਲ ਖੜ੍ਹੇ ਆ। ਅਸੀਂ ਪੇਰੈਂਟਸ ਦਾ ਵੀ ਪੂਰਾ ਬਰਾਬਰ ਦਾ ਸਾਥ, ਆਪਣੇ ਨਾਲ ਸਹਿਯੋਗ ਸਮਝਦੇ ਹਾਂ, ਕਿਉਂਕਿ ਸਭ ਦੇ ਸਹਿਯੋਗ ਦੇ ਨਾਲ ਹੀ ਇਹ ਸਫਲਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਸੋ ਸਾਰਿਆਂ ਦਾ ਸਹਿਯੋਗ ਸਾਨੂੰ ਰਿਹਾ ਤੇ ਅੱਜ ਸਾਨੂੰ ਇਹ ਸਫਲਤਾ ਮਿਲੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਅੱਜ ਇਹ ਖੰਭ ਬੱਚਿਆਂ ਨੇ ਆਰਕੇਐਸ ਦੀ ਕੈਪ ਦੇ ਵਿੱਚ ਲਗਾਇਆ, ਇਹ ਹੋਰ ਵੀ ਇਸੇ ਤਰ੍ਹਾਂ ਅੱਗੇ ਜਿਹੜੇ ਬੱਚੇ ਆ, ਹੋਰ ਵੀ ਜ਼ਿਆਦਾ ਸਫਲਤਾ ਪ੍ਰਾਪਤ ਕਰਨਗੇ। ਹੁਣ ਜੇ ਅਸੀਂ ਕਹੀਏ 100% ਰਿਜ਼ਲਟ ਲਿਆ, ਉਹਦੇ ਚੋਂ ਇੰਨੇ ਬੱਚੇ 90% ਅਬਵ ਲੈ ਕੇ ਆਏ ਆ। ਨੈਕਸਟ ਟਾਈਮ ਅਸੀਂ ਸ਼ਾਇਦ ਇਹ ਕਹਾਂਗੇ ਕਿ ਸਾਡੇ ਸਾਰੇ ਬੱਚੇ ਹੀ 90% ਅਬਵ ਮਾਰਕਸ ਲੈ ਕੇ ਆਏ। Thanks.
Thank you, thank you. ਸੋ ਪੂਰੇ ਸਕੂਲ ਦੇ ਵਿੱਚ ਜਿਹੜਾ ਹੈਗਾ ਖੁਸ਼ੀ ਦਾ ਮਾਹੌਲ ਹੈਗਾ। ਚੇਅਰਮੈਨ ਸਰ ਸੰਜੀਵ ਸਰ ਵੀ, ਉਹਨਾਂ ਦਾ ਵੱਡਾ ਸਹਿਯੋਗ ਰਹਿੰਦਾ, ਹਰੇਕ ਸਮੇਂ ਤੇ ਬੱਚਿਆਂ ਨੂੰ ਐਕਟੀਵਿਟੀ ਦਿੰਦੇ ਰਹਿੰਦੇ ਨੇ। ਸੋ ਸਭ ਤੋਂ ਵੱਡਾ ਸਹਿਯੋਗ ਜਿਹੜਾ ਚੇਅਰਮੈਨ ਸਾਹਿਬ ਦਾ ਮੰਨ ਸਕਦੇ ਹਾਂ, ਸਾਰੇ ਟੀਚਰਸ ਦਾ ਔਰ ਵੱਡਾ ਸਹਿਯੋਗ ਬੱਚਿਆਂ ਦਾ ਰਿਹਾ, ਕਿਉਂਕਿ ਇਹਨਾਂ ਨੇ ਮਿਹਨਤ ਕੀਤੀ ਹੈ। ਟੀਚਰਸ ਨੇ ਸਮਝਾਉਣਾ ਹੁੰਦਾ, ਪੜ੍ਹਾਉਣਾ ਹੁੰਦਾ, ਬੱਚੇ ਨੇ ਮਿਹਨਤ ਕਰਕੇ ਅੱਗੇ ਵਧਣਾ ਹੁੰਦਾ। ਸੋ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਬੱਚਿਆਂ ਨੇ ਉਡਾਰੀ ਭਰੀ ਹੈ, ਤਾਂ ਬਹੁਤ ਵਧੀਆ ਰਿਜ਼ਲਟ ਰਿਹਾ। ਉਮੀਦ ਕਰਦੇ ਹਾਂ ਕਿ ਅਗਲੇ ਸਾਲ ਵੀ ਇਸ ਤੋਂ ਵੀ ਜ਼ਿਆਦਾ ਜਿਹੜਾ ਰਿਜ਼ਲਟ ਵਧੀਆ ਲੈ ਕੇ ਬੱਚੇ ਇਸ ਸਕੂਲ ਦਾ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਗੇ। ਧੰਨਵਾਦ।